ਹੈਲੋ ਦੋਸਤੋ, ਆਓ ਸੁਣੀਏ ਅੱਜ ਦੀ ਇੱਕ ਹੋਰ ਨਵੀਂ ਸਾਖੀ। ਅੱਜ ਦੀ ਸਾਖੀ ਹੈ ਜਦੋਂ ਹੰਕਾਰੇ ਪੀਰ ਦਾ ਗੁਰੂ ਨਾਨਕ ਦੇਵ ਜੀ ਨਾਲ ਸਾਹਮਣਾ ਹੋਇਆ। ਸਿਆਲਕੋਟ ਦੇ ਸ਼ਹਿਰ ਵਿੱਚ ਇੱਕ ਹਮਜ਼ਾ ਗੋਸ਼ ਨਾਮ ਦਾ ਪੀਰ ਰਹਿੰਦਾ ਸੀ। ਹਮਜ਼ਾ ਗੋਸ਼ ਉਸ ਇਲਾਕੇ ਦਾ ਬਹੁਤ ਹੀ ਮੰਨਿਆ ਪਰਮੰਨਿਆ ਪੀਰ ਸੀ। ਸਿਆਲਕੋਟ ਦੇ ਲੋਕ ਉਸ ਪੀਰ ਦੀ ਕਰਾਮਾਤ ਤੋਂ ਬਹੁਤ ਡਰਦੇ ਸਨ, ਕਿਉਂਕਿ ਉਹ ਜਿਹੜੇ ਵੀ ਬਚਨ ਆਪਣੇ ਮੂੰਹੋਂ ਕੱਢ ਦਿੰਦਾ ਸੀ, ਉਹ ਪੂਰੇ ਹੋ ਜਾਂਦੇ ਸਨ। ਇੱਕ ਵਾਰੀ ਸਿਆਲਕੋਟ ਨਗਰ ਦੀ ਇੱਕ ਔਰਤ ਉਸ ਪੀਰ ਦੇ ਕੋਲ ਗਈ ਤੇ ਆਖਣ ਲੱਗੀ, ਪੀਰ ਜੀ, ਬੜੇ ਸਾਲਾਂ ਤੋਂ ਮੇਰੀ ਕੁੱਖ ਸੁੰਨੀ ਹੈ ਤੇ ਮੈਂ ਚਾਹੁੰਦੀ ਹਾਂ ਮੇਰੀ ਵੀ ਝੋਲੀ ਭਰ ਜਾਵੇ। ਪੀਰ ਹਮਜ਼ਾ ਗੋਸ਼ ਨੇ ਉਸ ਔਰਤ ਦੀ ਬੇਨਤੀ ਨੂੰ ਕਬੂਲ ਕਰ ਲਿਆ ਤੇ ਬਚਨ ਦਿੱਤੇ ਕਿ ਤੇਰੇ ਘਰ ਵਿੱਚ ਇੱਕ ਨਹੀਂ ਬਲਕਿ ਦੋ ਪੁੱਤਰ ਹੋਣਗੇ, ਪਰ ਉਹਨਾਂ ਵਿੱਚੋਂ ਇੱਕ ਪੁੱਤਰ ਮੈਨੂੰ ਦੇਣਾ ਪਵੇਗਾ। ਤਾਂ ਹਮਜ਼ਾ ਗੋਸ਼ ਦੀ ਗੱਲ ਨਾਲ ਸਹਿਮਤ ਹੋ ਕੇ ਉਸ ਔਰਤ ਨੇ ਬਚਨ ਦਿੱਤਾ ਕਿ ਮੇਰੇ ਘਰ ਜੋ ਵੀ ਪਹਿਲਾ ਪੁੱਤਰ ਹੋਵੇਗਾ, ਉਹ ਮੈਂ ਤੁਹਾਨੂੰ ਸੌਂਪ ਦੇਵਾਂਗੀ। ਹਮਜ਼ਾ ਗੋਸ਼ ਦੇ ਬਚਨਾਂ ਦੇ ਅਨੁਸਾਰ ਕੁਝ ਸਮੇਂ ਬਾਅਦ ਉਸ ਔਰਤ ਦੇ ਘਰ ਦੋ ਪੁੱਤਾਂ ਨੇ ਜਨਮ ਲਿਆ, ਪਰ ਇੱਕ ਮਾਂ ਹੋਣ ਕਰਕੇ ਉਸ ਔਰਤ ਕੋਲੋਂ ਹਮਜ਼ਾ ਗੋਸ਼ ਨੂੰ ਆਪਣਾ ਇੱਕ ਪੁੱਤਰ ਨਾ ਦਿੱਤਾ ਗਿਆ ਤੇ ਉਹ ਆਪਣੇ ਬਚਨਾਂ ਨੂੰ ਪੂਰਾ ਨਾ ਕਰ ਸਕੀ। ਜਦੋਂ ਔਰਤ ਨੇ ਬੱਚਾ ਦੇਣ ਤੋਂ ਨਾਂਹ ਕਰ ਦਿੱਤੀ ਤਾਂ ਹਮਜ਼ਾ ਗੋਸ਼ ਨੂੰ ਕ੍ਰੋਧ ਆ ਗਿਆ, ਤਾਂ ਉਸਨੇ ਐਲਾਨ ਕਰ ਦਿੱਤਾ ਕਿ ਮੈਂ ਪੂਰੇ ਚਾਲੀ ਦਿਨਾਂ ਦੀ ਤਪੱਸਿਆ ਤੇ ਬੈਠਣ ਜਾ ਰਿਹਾ ਹਾਂ ਤੇ ਚਾਲੀ ਦਿਨ ਬਾਅਦ ਜਦੋਂ ਮੇਰੀ ਤਪੱਸਿਆ ਖਤਮ ਹੋਵੇਗੀ ਤਾਂ ਮੈਂ ਇਹੋ ਜਿਹੀ ਕਰਾਮਾਤ ਚਲਾਵਾਂਗਾ ਜਿਸ ਨਾਲ ਇਹ ਸ਼ਹਿਰ ਪੂਰੀ ਤਰ੍ਹਾਂ ਤਬਾਹ ਹੋ ਜਾਵੇਗਾ। ਇਹ ਐਲਾਨ ਕਰਨ ਤੋਂ ਬਾਅਦ ਹਮਜ਼ਾ ਗੋਸ਼ ਇੱਕ ਖੰਡਰ ਵਿੱਚ ਜਾ ਕੇ ਬੈਠ ਗਿਆ ਤੇ ਤਪੱਸਿਆ ਸ਼ੁਰੂ ਕਰ ਦਿੱਤੀ। ਪੂਰੇ ਸ਼ਹਿਰ ਵਿੱਚ ਹਾਹਾਕਾਰ ਮੱਚ ਗਈ ਕਿ ਇਹ ਸ਼ਹਿਰ ਕੁਝ ਹੀ ਦਿਨਾਂ ਵਿੱਚ ਤਬਾਹ ਹੋਣ ਵਾਲਾ ਹੈ ਤੇ ਇਸ ਨੂੰ ਚਾਹ ਕੇ ਵੀ ਕੋਈ ਨਹੀਂ ਰੋਕ ਸਕਦਾ। ਪੂਰੇ ਨਗਰ ਦੇ ਲੋਕ ਘਬਰਾਏ ਹੋਏ ਸਨ, ਹੁਣ ਸਾਡਾ ਤੇ ਸਾਡੇ ਬੱਚਿਆਂ ਦਾ ਕੀ ਬਣੇਗਾ? ਉਹਨਾਂ ਹੀ ਦਿਨਾਂ ਵਿੱਚ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਪਰਮਾਤਮਾ ਦੇ ਨਾਮ ਦਾ ਪ੍ਰਚਾਰ ਕਰਦੇ ਕਰਦੇ ਸਿਆਲਕੋਟ ਪਹੁੰਚ ਗਏ ਤੇ ਪਹੁੰਚਦਿਆਂ ਹੀ ਗੁਰੂ ਸਾਹਿਬ ਜੀ ਨੂੰ ਖ਼ਬਰ ਮਿਲੀ ਕਿ ਇੱਕ ਪੀਰ ਸ਼ਹਿਰ ਨੂੰ ਤਬਾਹ ਕਰਨ ਲਈ ਤਪੱਸਿਆ ਤੇ ਬੈਠਾ ਹੋਇਆ ਹੈ। ਜਿਵੇਂ ਹੀ ਚਾਲੀ ਦਿਨਾਂ ਦੀ ਤਪੱਸਿਆ ਖਤਮ ਹੋਵੇਗੀ, ਉਦੋਂ ਹੀ ਉਸ ਦੀਆਂ ਕਰਾਮਾਤਾਂ ਦੇ ਨਾਲ ਪੂਰਾ ਸ਼ਹਿਰ ਤਬਾਹ ਹੋ ਜਾਵੇਗਾ। ਘਬਰਾਏ ਹੋਏ ਲੋਕਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਉਸ ਖੰਡਰ ਦੇ ਬਾਹਰ ਆਪਣਾ ਡੇਰਾ ਲਗਾ ਲਿਆ, ਜਿਸ ਖੰਡਰ ਦੇ ਅੰਦਰ ਹਮਜ਼ਾ ਗੋਸ਼ ਤਪੱਸਿਆ ਕਰ ਰਿਹਾ ਸੀ। ਖੰਡਰ ਦੇ ਬਾਹਰ ਬੈਠ ਕੇ ਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਰਬਾਬ ਵਜਾਉਣ ਲਈ ਕਿਹਾ ਤੇ ਆਪ ਪ੍ਰਭੂ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਜੀ ਦੇ ਸਿਮਰਨ ਦੀ ਆਵਾਜ਼ ਹਮਜ਼ਾ ਗੋਸ਼ ਦੇ ਕੰਨਾਂ ਵਿੱਚ ਪੈ ਰਹੀ ਸੀ, ਜਿਸ ਨਾਲ ਹਮਜ਼ਾ ਗੋਸ਼ ਦਾ ਧਿਆਨ ਭਟਕਣਾ ਸ਼ੁਰੂ ਹੋ ਗਿਆ, ਕਿਉਂਕਿ ਬਾਰ-ਬਾਰ ਉਸ ਦਾ ਧਿਆਨ ਤਪੱਸਿਆ ਤੋਂ ਹਟ ਕੇ ਗੁਰੂ ਜੀ ਦੇ ਸਿਮਰਨ ਵੱਲ ਆ ਰਿਹਾ ਸੀ। ਗੁਰੂ ਜੀ ਦੁਆਰਾ ਉਚਾਰੀਆਂ ਜਾ ਰਹੀਆਂ ਗੁਰਬਾਣੀ ਦੀਆਂ ਧੁਨਾਂ ਉਸ ਦੇ ਕੰਨਾਂ ਵਿੱਚ ਪੈ ਰਹੀਆਂ ਸਨ। ਹਮਜ਼ਾ ਗੋਸ਼ ਪੀਰ ਨੇ ਆਪਣੇ ਮਨ ਨੂੰ ਸਥਿਰ ਰੱਖਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਦਾ ਮਨ ਸਥਿਰ ਨਾ ਰਹਿ ਸਕਿਆ ਤੇ ਤਪੱਸਿਆ ਭੰਗ ਹੋ ਗਈ। ਪੀਰ ਹਮਜ਼ਾ ਗੋਸ਼ ਬੜੇ ਹੀ ਕ੍ਰੋਧ ਨਾਲ ਖੰਡਰ ਵਿੱਚੋਂ ਬਾਹਰ ਆਇਆ ਤੇ ਗੁਰੂ ਸਾਹਿਬ ਜੀ ਨੂੰ ਆਖਣ ਲੱਗਾ ਕਿ ਤੁਸੀਂ ਕੌਣ ਹੋ ਜੋ ਇਹਨਾਂ ਝੂਠੇ ਲੋਕਾਂ ਦੀ ਸਹਾਇਤਾ ਕਰਦੇ ਹੋ? ਤਾਂ ਗੁਰੂ ਸਾਹਿਬ ਜੀ ਫਰਮਾਏ ਕਿ ਪੀਰ ਜੀ, ਮੈਂ ਤੁਹਾਡੀ ਭਗਤੀ ਦੀ ਬਹੁਤ ਪ੍ਰਸ਼ੰਸਾ ਕਰਦਾ ਹਾਂ, ਪਰ ਪੀਰਾਂ ਦਾ ਇਹ ਸਿਧਾਂਤ ਨਹੀਂ ਹੁੰਦਾ ਕਿ ਉਹ ਇੱਕ ਇਨਸਾਨ ਦੀ ਗਲਤੀ ਦੀ ਸਜ਼ਾ ਪੂਰੇ ਨਗਰ ਦੇ ਲੋਕਾਂ ਨੂੰ ਦੇਣ। ਵੈਸੇ ਵੀ ਪੀਰਾਂ ਨੂੰ ਕੀ ਲੋੜ ਹੈ ਕਿ ਉਹ ਦੂਸਰਿਆਂ ਦੇ ਬੱਚੇ ਮੰਗਣ? ਜੇਕਰ ਤੁਹਾਨੂੰ ਵੀ ਬੱਚਾ ਚਾਹੀਦਾ ਸੀ ਤਾਂ ਤੁਸੀਂ ਵੀ ਗ੍ਰਹਿਸਥ ਜੀਵਨ ਵਿੱਚ ਰਹਿ ਕੇ ਆਪਣਾ ਬੱਚਾ ਪੈਦਾ ਕਰ ਸਕਦੇ ਸੀ। ਇੱਕ ਪੀਰ ਦਾ ਧਰਮ ਲੋਕਾਂ ਦਾ ਭਲਾ ਕਰਨਾ ਹੁੰਦਾ ਹੈ, ਨਾ ਕਿ ਲੋਕਾਂ ਨੂੰ ਦੁਖੀ ਕਰਨਾ। ਜੇਕਰ ਪਰਮਾਤਮਾ ਪੀਰਾਂ ਦੀ ਗੱਲ ਨੂੰ ਮੰਨਦੇ ਹਨ ਤਾਂ ਇਸ ਦਾ ਦੁਰਉਪਯੋਗ ਨਹੀਂ ਕਰਨਾ ਚਾਹੀਦਾ। ਪੀਰ ਹਮਜ਼ਾ ਗੋਸ ਦੇ ਕੋਲ ਗੁਰੂ ਜੀ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਸੀ ਤੇ ਉਹ ਸ਼ਰਮਿੰਦਾ ਹੋ ਕੇ ਪਿੱਛੇ ਮੁੜ ਗਿਆ। ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਹੰਕਾਰੇ ਹੋਏ ਪੀਰ ਤੋਂ ਪੂਰੇ ਨਗਰ ਨੂੰ ਤਬਾਹ ਹੋਣ ਤੋਂ ਬਚਾ ਲਿਆ। ਸੋ ਦੋਸਤੋ, ਕਿਸ ਤਰ੍ਹਾਂ ਲੱਗੀ ਤੁਹਾਨੂੰ ਇਹ ਸਾਖੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੇ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ।